ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ, ਮੈਂ ਹਾਂ ਮਨੀਸ਼ ਬਿਆਲਾ ਤੇ ਨਿਊਜ਼ ਅਪਡੇਟ ਲੈ ਕੇ ਹਾਜ਼ਰ ਹਾਂ। ਇਸ ਵਾਰ ਜਿਹੜਾ ਹੈ ਨਾਰਥ ਅਮਰੀਕਾ ਦੇ ਵਿੱਚ, ਈਸਟ ਕੋਸਟ ਦੇ ਵਿੱਚ ਖਾਸ ਤੌਰ ਤੇ ਜਿਹੜਾ ਹੈ ਮੇਲਿਆਂ ਦੀ ਸ਼ੁਰੂਆਤ ਜਿਹੜੀ ਹੈ ਉਹ ਵਾਰਿਸ ਭਰਾਵਾਂ ਦੇ ਇੱਕ ਵੱਡੇ ਸ਼ੋਅ ਦੇ ਨਾਲ ਹੋਈ ਹੈ। ਇਸ ਦਾ ਆਗਾਜ਼ ਜਿਹੜਾ ਹੈ ਮੇਲਿਆਂ ਦਾ ਬਹੁਤ ਖੂਬਸੂਰਤ ਹੋਇਆ ਹੈ ਅਤੇ ਖਾਸ ਤੌਰ ਤੇ ਇਸ ਮੇਲੇ ਨੂੰ ਨਿਊਯਾਰਕ ਦੇ ਵਿੱਚ ਕਰਵਾਉਣ ਵਾਸਤੇ ਰਾਜਵੀਰ ਇੰਟਰਟੇਨਮੈਂਟ ਅਤੇ ਇਵੈਂਟ ਮਾਸਟਰ ਦਾ ਵੱਡਾ ਸਹਿਯੋਗ ਰਿਹਾ ਹੈ ਅਤੇ ਇਹਦੇ ਨਾਲ ਹੀ ਨਾਲ ਫਾਈਨੈਂਸ਼ੀਅਲ ਤੌਰ ਤੇ ਜਿਹੜਾ ਇਸ ਮੇਲੇ ਨੂੰ ਕਰਵਾਉਣ ਵਾਸਤੇ ਮੋਹਿਤ ਕੁਮਾਰ ਅਤੇ ਪਵਾਰ ਭਰਾਵਾਂ ਨੇ ਵੀ ਆਪਣਾ ਵੱਡਾ ਯੋਗਦਾਨ ਜਿਹੜਾ ਪਾਇਆ ਹੈ ਅਤੇ ਉਹਨਾਂ ਦੇ ਨਾਲ ਬਹੁਤ ਸਾਰੇ ਸਾਥੀ ਜਿਹੜੇ ਸਨ ਉਹ ਵੀ ਇਹਦੇ 'ਚ ਇਨਵੋਲਵ ਸਨ। ਲੇਕਿਨ ਖਾਸ ਤੌਰ ਤੇ ਅਗਰ ਕੀਤੀ ਜਾਵੇ ਇਹ ਗੱਲ ਕਿ ਵੁੱਡਬਰੀ ਦੇ ਵਿੱਚ ਇਹ ਪਹਿਲੀ ਵਾਰ ਜਿਹੜਾ ਹੈ ਵਾਰਿਸ ਭਰਾਵਾਂ ਦਾ ਜਿਹੜਾ ਮੇਲਾ ਕਰਵਾਇਆ ਗਿਆ, ਇਸ ਮੇਲੇ ਦੇ ਵਿੱਚ ਜਿਹੜਾ ਇੱਕ ਵੀ ਸੀਟ ਜਿਹੜੀ ਆ ਉਹ ਖਾਲੀ ਨਹੀਂ ਰਹੀ ਅਤੇ ਵਾਰਿਸ ਭਰਾਵਾਂ ਨੇ ਵੀ ਆਪਣੇ ਸਰੋਤਿਆਂ ਨੂੰ ਖੁਸ਼ ਕਰਨ ਦੇ ਵਿੱਚ ਕੋਈ ਵੀ ਕਸਰ ਜਿਹੜੀ ਉਹ ਨਹੀਂ ਛੱਡੀ। ਉਹਨਾਂ ਨੇ ਵੀ ਆਪਣੇ ਸਾਰੇ ਮਸ਼ਹੂਰ ਗੀਤ ਜਿਹੜੇ ਨੇ ਆਪਣੇ ਸਰੋਤਿਆਂ ਦੇ ਸਾਹਮਣੇ ਬੜੀ ਹੀ ਰੂਹ ਦੇ ਨਾਲ ਪੇਸ਼ ਕੀਤੇ ਅਤੇ ਸਰੋਤੇ ਵੀ ਆਪਣੀਆਂ ਸੀਟਾਂ ਦੇ ਉੱਤੇ ਖੜੇ ਹੋ ਕੇ ਜਿਹੜੇ ਨੇ ਉਹ ਵੱਖ-ਵੱਖ ਗੀਤਾਂ ਦੇ ਬੋਲਾਂ ਦੇ ਉੱਤੇ ਜਿਹੜੇ ਨੇ ਨੱਚਦੇ ਟੱਪਦੇ ਨਜ਼ਰ ਆਏ। ਪਰਿਵਾਰਾਂ ਦੇ ਵੱਲੋਂ ਖਾਸ ਤੌਰ ਤੇ ਇਸ ਸ਼ੋਅ ਨੂੰ ਜਿਹੜਾ ਹੈ ਬੜਾ ਵਧੀਆ ਪੋਜ਼ਿਟਿਵ ਰਿਸਪੌਂਸ ਜਿਹੜਾ ਦਿੱਤਾ ਗਿਆ ਤੇ ਪੂਰੇ ਦੇ ਪੂਰੇ ਪਰਿਵਾਰ ਵੀ ਜਿਹੜੇ ਨੇ ਇਸ ਵਾਰਿਸ ਭਰਾਵਾਂ ਦੇ ਇਸ ਮੇਲੇ ਨੂੰ ਜਿਹੜਾ ਉਹ ਵੇਖਣ ਲਈ ਪੁੱਜੇ ਹੋਏ ਸਨ। ਇਸ ਦੇ ਨਾਲ ਸੰਬੰਧਿਤ ਅਸੀਂ ਇੱਕ ਰਿਪੋਰਟ ਜਿਹੜੀ ਹੈ ਉਹ ਤਿਆਰ ਕੀਤੀ ਹੈ ਤੁਹਾਡੇ ਇੰਟਰਟੇਨਮੈਂਟ ਵਾਸਤੇ। ਆਓ ਜੀ ਵੇਖਦੇ ਹਾਂ।
ਸ਼ੇਰਵਾਨੀ ਪਾ ਕੇ, ਓ ਪੇਕਿਆਂ ਵਾਲੀ ਪੱਗ ਉੱਤੇ ਕਲਗੀ ਲਗਾ ਕੇ, ਲੋਕਾਂ ਵਾਲੀ ਜੁੱਤੀ ਨਾਲ ਸ਼ੇਰਵਾਨੀ ਪਾ ਕੇ ਬਈ। ਕੁੰਡਾ ਧਾਰੀਵਾਲ ਚੌਕੀ ਮਾਨ ਸੱਥ ਵਿੱਚੋਂ। ਅੱਛਾ ਵੀ ਹੱਥ ਖੜੇ ਕਰੋ, ਫੁੱਲਾਂ ਵਾਲੀ ਕਾਰ ਵਿੱਚ ਕਿਹਨੇ ਕਿਹਨੇ ਅਜੇ ਚੜ੍ਹਨਾ ਹੈ? ਜਿਹਨੇ ਚੜ੍ਹਨਾ ਹੋਵੇ। ਵਾਹ, ਦੁਆਵਾਂ ਤੁਹਾਡੇ ਲਈ। ਸੱਜਣੇ ਬੱਲੇ ਮੁਕਲਾਵੇ ਬਹੁਤ ਜਲਦੀ। ਹਾਂ।
ਸਾਡਾ ਸਿੱਧਾ ਹੀ ਕੰਮ ਆ।
ਕੁੰਡਾ ਧਾਰੀਵਾਲ ਚੌਕੀ ਮਾਨ ਸੱਥ ਵਿੱਚੋਂ, ਉਹ ਜਦ ਫੁੱਲਾਂ ਵਾਲੀ ਕਾਰ ਵਿੱਚ ਚੜ੍ਹਦਾ ਫੇਰ। ਖੁੱਲੇ ਖਾਤੇ ਰੱਖੇ ਯਾਰੀਆਂ ਪਗਾਉਣ।
ਇੱਕ ਵਾਰੀ ਫਿਰ ਲਖਵੀਰ ਜੌਹਲ ਸਾਡਾ ਭਰਾ ਜੀ, ਉਹਨਾਂ ਦੇ ਨਾਲ ਮੋਹਿਤ ਕੁਮਾਰ ਜੀ, ਤੇ ਮੈਂ ਓਮਕਾਰ ਸਿੰਘ ਦਾ ਜ਼ਿਕਰ ਕੀਤਾ। ਮੋਹਿਤ ਜੀ, ਤੁਸੀਂ ਪਰਿਵਾਰ ਨਾਲ ਖੁਸ਼ੀਆਂ ਵੀ ਮਨਾ ਰਹੇ ਹੋ ਅੱਜ ਦੇ ਮੌਕੇ। ਪੰਜਾਬੀ ਵਿਰਸਾ ਇਦਾਂ ਦਾ ਸ਼ੋਅ ਆ, ਕੋਈ ਫਿਕਰ ਨਹੀਂ ਹੁੰਦਾ, ਕਿਉਂਕਿ ਸਾਰੇ ਪਰਿਵਾਰ ਵੱਡੇ ਆਪਣੇ। ਇੱਕ ਵਾਰ ਜ਼ੋਰਦਾਰ ਤਾੜੀ ਇਸ ਗੱਲ ਲਈ, ਸਾਰੇ ਨੌਜਵਾਨ ਆਪਣੇ ਭੈਣ ਭਰਾ ਸਾਰੇ ਆਨੰਦ ਮਾਣ ਰਹੇ। ਰਾਜੇ, ਉਹ ਮੈਂ ਨਾ ਉਹਦੀ ਗੱਲ ਕੀਤੀ ਸੀ ਕਿ ਕਾਰਾਂ ਵਿੱਚ ਕਿਹਨੇ ਕਿਹਨੇ, ਸੌਰੀ, ਫੁੱਲਾਂ ਵਾਲੀ ਕਾਰ ਵਿੱਚ ਚੜ੍ਹਨ ਵਾਲਿਆਂ ਦੀ ਗੱਲ ਸੀ। ਉਹ ਮੌਸਮ ਬਹਾਰ ਹੋਵੇ, ਨਵੀਂ ਲੁੱਕ ਕਾਰ ਹੋਵੇ, ਉਹ ਸੱਜੇ ਪਾਸੇ ਸੀਟ ਉੱਤੇ ਸੱਜ ਵਿਆਹੀ ਨਾਰ ਹੋਵੇ। ਮੌਸਮ ਬਹਾਰ ਹੋਵੇ, ਨਵੀਂ ਲੁੱਕ ਕਾਰ ਹੋਵੇ, ਸੱਜੇ ਪਾਸੇ ਸੀਟ ਉੱਤੇ ਸੱਜ ਵਿਆਹੀ ਨਾਰ ਹੋਵੇ। ਉਹਦੇ ਵੱਲ ਮੂੰਹ ਘੁਮਾ ਕੇ, ਹੱਥ ਪੋਲਾ ਜਿਹਾ ਲਾ ਕੇ, ਉਹ ਜਦ ਅਲਫ ਇਸ਼ਕ ਦੀ ਕਰਦਾ ਫੇਰ ਦਿਲ ਗੱਭਰੂ ਦਾ, ਉੱਡ ਜੂ ਉੱਡ ਜੂ, ਉੱਡ ਜੂ ਉੱਡ ਜੂ, ਉੱਡ ਜੂ ਉੱਡ ਜੂ।
ਜਿੰਮੀ ਭਾਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ ਹਾਂ, ਬਹੁਤ ਬਹੁਤ ਪਿਆਰ ਜੀ।
ਕੋਈ ਗੱਲ ਨਹੀਂ ਭਾਜੀ, ਹੋਰ ਕਿਹੜਾ, ਅਸੀਂ ਜਿਹੜੇ ਆ ਗਏ।
Thank you for supporting. ਇਹ ਤੁਹਾਡਾ ਆਪਦਾ ਇਵੈਂਟ ਸੀ, ਤੁਸੀਂ ਸਾਥ ਦਿੱਤਾ ਸਾਰਿਆਂ ਨੇ। ਸੋ ਸੇਫ ਡਰਾਈਵ, ਪ੍ਰੀਤ ਵੀਰ।